ਬਾਕੀ ਉਮਰ ਵੀ ਬਈ ਵੀਹ ਇੱਕੀ ਸਾਲ ਕੀ ਹੁੰਦੀ ਆ ਨਾ।
ਇੱਕੀ ਹੈ ਯਾਰ, ਇੱਕੀ ਸਾਲ ਆ, ਉਹ ਤੇ ਲਿਖੀ ਪਈ ਆ ਮੋਬਾਈਲ ਤੇ ਉਹਦੀ ਫੋਟੋ ਪਾਈ ਆ ਮੁੰਡੇ ਦੀ ਵਿਚਾਰੇ ਦੀ।
ਹਾਂ। ਅ,
ਹੈ ਹੂੰ।
ਸੋ ਦੋਸਤੋ, ਪਿੰਡ ਹਰੀਗੜ੍ਹ ਤੋਂ ਅਹ, ਮੌੜ ਨਾਭੇ ਤੋਂ ਮੁੰਡੇ ਦੇ ਨਾਨਕੇ ਸੀਗੇ, ਰਜਵਾੜੇ ਢਾਬੇ ਦੇ ਜਮਾ ਸਾਹਮਣੇ, ਸੋ ਧਨੌਲੇ। ਤੇ ਵੀਰ ਬਣ ਕੇ ਇਸ ਨਹਿਰ ਦੇ ਵਿੱਚ ਉਸ ਛੋਟੇ ਵੀਰ ਨੇ ਛਾਲ ਮਾਰੀ ਆ। ਕੋਈ ਆਪਾਂ ਕਹਦੀਏ ਨਸ਼ੇ ਨੂੰ ਟੱਚ ਨਹੀਂ ਸੀ ਕਰਦਾ ਤੇ ਪਿਓ ਵੀ ਹੈ ਨਹੀਂ ਸੀ ਸਿਰ ਤੇ, ਤੇ ਹਾਂ ਟੈਨਸ਼ਨ ਲੈ ਗਿਆ।
ਟੈਨਸ਼ਨ ਲੈ ਗਿਆ ਬਸ।
ਸੋ ਕੱਲ ਆਪਾਂ ਕਹਿ ਦਈਏ ਨੌ ਵਜੇ ਡਿੱਗਿਆ ਹੈਗਾ ਨਹਿਰ ਦੇ ਵਿੱਚ, ਛਾਲ ਮਾਰੀ ਆ। ਤੇ ਵੀਰ ਬਣ ਕੇ ਜੇ ਕਿਸੇ ਨੂੰ ਨਹਿਰ ਦੇ ਵਿੱਚ ਕੋਈ ਲਾਸ਼ ਚਿੱਟੀ ਅਹ, ਸ਼ਰਟ ਚਿ- ਚਿੱਟੀ ਪਾਈ ਹੈ ਜੀ, ਮਾੜੀ ਜਿਹੀ ਦਿਖਾਈ ਬਈ ਫੋਟੋ ਬੱਚੀ ਦੀ।
ਹਾਂ, ਚਿੱਟੀ ਹੈ ਜੀ।
ਤੇ ਆਹ ਫੋਟੋ ਆ ਵੀਰ ਦੀ ਹਨਾ। ਤੇ ਕੱਲ ਡਿੱਗਿਆ ਜੀ ਤੇ ਪਿਓ ਵੀ ਹੈ ਨਹੀਂ ਸੀ ਸਿਰ ਤੇ, ਚਾਚੇ ਨੇ ਪਾਲਿਆ ਸੀ। ਤੇ ਮੈਂ ਆਪਾਂ ਕਹਦੇ ਗਿਆਰਾਂ ਮਹੀਨਿਆਂ ਦਾ ਸੀ ਜਦੋਂ ਫਾਦਰ ਸਾਹਿਬ ਛੱਡ ਕੇ ਤੁਰ ਗਏ। ਨੰਬਰ ਬੋਲੀ ਬਈ ਮਾੜਾ ਜਿਹਾ ਉਹਨਾਂ ਦਾ।
ਬਾਹਠ ਤਿੰਨ ਪਚਾਨਵੇਂ ਜੀ, ਪੰਦਰਾਂ ਅੱਠ ਉਣੰਜਾ।
ਬਾਹਠ ਤਿੰਨ ਪਚਾਨਵੇਂ ਪੰਦਰਾਂ ਅੱਠ ਸੌ ਉਣੰਜਾ ਇਹਨਾਂ ਦਾ ਫੋਨ ਨੰਬਰ ਆ।
ਹਾਂਜੀ।
ਵੀਰ ਬਣ ਕੇ ਸ਼ੇਅਰ ਜ਼ਰੂਰ ਕਰਿਓ। ਹਰੀਗੜ੍ਹ ਤੋਂ ਡਿੱਗਿਆ ਤੇ ਅੱਗੇ ਵਾਲੇ ਪਿੰਡਾਂ ਨੂੰ ਬੇਨਤੀ ਆ ਤੇ ਜਿਵੇਂ ਬੁੱਗਰ ਮੰਡੇਰ ਹੋ ਗਿਆ, ਅੱਗੇ ਅਹ, ਸਾਹੂ ਕੇ ਢੱਡਰੀਆਂ ਹੋ ਗਿਆ ਤੇ ਹਾਂ ਹਾਂ ਤੇ ਵੀਰ ਬਣ ਕੇ ਨਾ ਵੀ ਅਹ, ਉਹ ਕਰ ਦੋ, ਫੋਨ ਤੇ ਜ਼ਰੂਰ ਦੱਸ ਦਿਓ ਵੀ ਬਈ ਇੱਥੇ ਦੇਖਿਆ ਹਨਾ।
ਬੁੱਗਰ ਨੂੰ, ਬੁੱਗਰ ਮੰਡੇਰ, ਕਿਸੇ ਨੂੰ ਵੀ ਕੋਈ ਦੀਂਦਾ ਬਾਈ ਕਿਰਪਾ ਕਰਕੇ।
ਤੇ ਕਿਉਂਕਿ ਬਈ ਹੁਣ ਅੜਤਾਲੀ ਘੰਟਿਆਂ ਬਾਅਦ ਉੱਠਦੀ ਹੁੰਦੀ ਹੈ ਲਾਸ਼।
ਹੂੰ।